ਉਹ ਕੀ ਹੋਇਆ, ਠੀਕ ਵਾ ਹੁਣ?
ਨਹੀਂ, ਮੇਰਾ ਸਰੀਰ ਨਹੀਂ ਗਾ ਠੀਕ, ਬੁਖਾਰ ਬਹੁਤ ਜ਼ਿਆਦਾ ਵਾ ਤੇ ਤੁਸੀਂ ਮੈਨੂੰ ਡਾਕਟਰ ਨੂੰ ਇੱਥੇ ਸੱਦ ਦਿਓ।
ਉਹ ਡਾਕਟਰ ਨੂੰ ਕੀ ਬੁਲਾਉਣਾ ਇੱਥੇ, ਏਦਾਂ ਕਰੀ ਹਸਪੀਟਲ ਚੱਲਦੇ ਆ, ਉੱਥੋਂ ਦਵਾਈ ਲਿਆਉਂਦੇ ਆ।
ਨਹੀਂ ਨਹੀਂ, ਮੇਰੇ ਕੋਲ ਨਹੀਂ ਤੁਰਿਆ ਜਾਂਦਾ, ਤੁਸੀਂ ਡਾਕਟਰ ਨੂੰ ਇੱਥੇ ਸੱਦ ਦਿਓ।
ਮਣੀ ਕਿੱਥੇ ਆ?
ਉਹ ਪੜ੍ਹਨ ਗਈ ਆ।
ਤੇ ਮਣੀ ਨੂੰ ਛੁੱਟੀ ਕਰਾ ਲੈਣੀ ਸੀ ਅੱਜ।
ਮੈਂ ਤੈਨੂੰ ਬਥੇਰਾ ਕਿਹਾ ਸੀ, ਉਹ ਕਿਹੜਾ ਮੰਨਦੀ ਆ, ਉਹਨੂੰ ਤੇ ਪੜ੍ਹਾਈ ਦਾ ਭੂਤ ਸਵਾਰ ਹੋਇਆ ਵਾ।
ਚੱਲ ਠੀਕ ਆ। ਚਲਾ ਦਵਾਈ ਵੀ ਪੀ, ਖੰਘ ਹਟ ਜੂਗੀ।
ਆ ਕੌੜੀ ਬੜੀ, ਮੇਰਾ ਨੀ ਜੀ ਕਰਦਾ।
ਉਹ ਕੋਹ ਡੁੱਲ ਜਾਣੀ ਹੈ, ਪੀਲਾ ਘੁੱਟ
ਉਹੁ।
ਪਾਣੀ ਪੀ।
ਮੰਮੀ ਠੀਕ ਜੇ?
ਆ ਤੈਨੂੰ ਮਾਂ ਦੀ ਕੀ ਫਿਕਰ ਵਾ, ਤੈਨੂੰ ਤਾਂ ਆਪਣਾ ਕਾਲਜ ਪਿਆਰਾ ਵਾ।
ਡੈਡੀ, ਅੱਜ ਪੇਪਰ ਹੀ ਮੇਰਾ।
ਜੇ ਪੇਪਰ ਹੀ ਮਾਸਾ ਲੇਟ ਚੱਲ ਜਾਂਦੀ, ਮੈਂ ਛੱਡ ਆਉਂਦਾ ਤੈਨੂੰ। ਰੋਟੀ ਟੁੱਕ ਤੇ ਪਕਾ ਜਾਂਦੀ, ਸਵੇਰ ਦੀ ਭੁੱਖਣ ਪਾਣੀ ਬੈਠੀ ਆ, ਹੁਣ ਖਿਚੜੀ ਬਣਾ ਕੇ ਖਵਾ ਲਈ ਆ।
ਮੈਨੂੰ ਕੀ ਪਤਾ ਸੀ ਮੰਮੀ ਨੂੰ ਇੰਨਾ ਬੁਖਾਰ ਆ।
ਉਹ ਚੱਲ ਠੀਕ ਵਾ, ਆਹ ਰੱਖ ਕਿਤਾਬਾਂ ਕਤੂਬਾਂ ਤੇ ਰੋਟੀ ਟੁੱਕ ਕਰ ਲੈ, ਚਾਹ ਬਣਾ ਲਾ।
ਡੈਡੀ, ਮੈਨੂੰ ਤਾਂ ਭੁੱਖ ਨਹੀਂ ਹੈਗੀ।
ਉਹ ਚੱਲ ਤੈਨੂੰ ਨਹੀਂ ਭੁੱਖ ਹੈਗੀ, ਚਾਹ ਬਣਾ ਦੇ। ਆਪਣੀ ਮਾਂ ਦੇ ਪੁੱਤ ਤਰਸ ਕਰ ਲਾ, ਉਹਨੂੰ ਬੁਖਾਰ ਵਾ, ਕੋਈ ਕੰਮ ਧੰਦਾ ਕਰ ਲਿਆ ਕਰ। ਹੁਣ ਉਹਨੂੰ ਨਾ ਕੰਮ ਆਖੀ।
ਆ ਲਓ ਮੰਮੀ ਚਾਹ। ਮੰਮੀ, ਮੇਰੀ ਗੱਲ ਸੁਣੋ, ਤੁਸੀਂ ਡੈਡੀ ਨੂੰ ਵੀ ਦੱਸਤਾ ਵੀ ਮੈਂ ਅੱਜ ਛੁੱਟੀ ਨਹੀਂ ਲਈ।
ਨਹੀਂ, ਹੁਣ ਤੈਨੂੰ ਲੜਾਈ ਸੁੱਝਣ ਡਈ ਆ ਮੇਰੇ ਨਾਲ? ਪਿਓ ਤੈਨੂੰ ਤੇ ਆਪੇ ਪਤਾ ਲੱਗ ਗਿਆ ਜਦੋਂ ਮੈਂ ਆਉਂਦਿਆਂ ਨੂੰ ਬਿਮਾਰ ਸੀ, ਉਹਦੇ ਕੋਲ ਰੋਟੀ ਨਹੀਂ ਪਕਾ ਕੇ ਖਾਧੀ ਗਈ, ਮਾੜੀ ਮੋਟੀ ਖਿਚੜੀ ਬਣਾ ਕੇ ਅਸੀਂ ਖਾਧੀ ਆ। ਹਾਲ ਚਾਲ ਪੁੱਛਣ ਦੀ ਬਜਾਏ ਤੂੰ ਲੜਨ ਡੈ ਪਈ ਆਣ ਕੇ, ਤੱਤੀ ਤੱਤੀ ਚਾਹ ਹੱਥ 'ਚ ਫੜਾਤੀ ਆ।
ਹੈਲੋ।
ਹਾਂਜੀ, ਕਿਵੇਂ ਦਾ ਲੱਗਿਆ ਫੋਨ?
ਹਾਂਜੀ, ਵਧੀਆ ਲੱਗਿਆ ਫੋਨ ਮੈਨੂੰ।
ਉਹ ਸਾਇਲੈਂਟ ਤੇ ਰੱਖਿਆ ਕਰ ਇਹਨੂੰ, ਨਹੀਂ ਤਾਂ ਤੇਰੇ ਘਰੇ ਪਤਾ ਲੱਗ ਜਾਣਾ।
ਹਾਂ ਹਾਂ, ਉਹ ਤਾਂ ਮੈਂ ਪਹਿਲਾਂ ਹੀ ਕਰ ਲਿਆ ਆ।
ਹੋਰ ਸੁਣਾ, ਕੀ ਕਰਦੀ ਸੀ?
ਕੁਛ ਨਹੀਂ, ਮੇਰਾ ਮੂਡ ਆਫ ਸੀ।
ਕਿਉਂ, ਕੀ ਹੋ ਗਿਆ?
ਡੈਡੀ ਨੇ ਝਿੜਕਾਂ ਦਿੱਤੀਆਂ ਮੈਨੂੰ।
ਕਿਸ ਗੱਲ ਤੋਂ?
ਡੈਡੀ ਗੁੱਸੇ ਹੋਏ ਇਸੇ ਗੱਲ ਤੋਂ ਕਿ ਅੱਜ ਮੰਮੀ ਬਿਮਾਰ ਸੀ ਸਵੇਰੇ ਤੇ ਮੈਨੂੰ ਕਹਿੰਦੇ ਕਿ ਤੂੰ ਛੁੱਟੀ ਕਰ ਲੈ, ਤੇ ਮੈਂ ਫਿਰ ਵੀ ਜਿੱਦ ਕਰਕੇ ਅੱਜ ਕਾਲਜ ਚੱਲ ਗਈ, ਤੇ ਜਦੋਂ ਮੈਂ ਵਾਪਸ ਆਈ ਤੇ ਮੰਮੀ ਬਹੁਤ ਜ਼ਿਆਦਾ ਬੁਖਾਰ ਨਾਲ ਤੜਫਣ ਡੇ ਸੀ।
ਤੇ ਚੱਲ ਜਾਣਾ ਫਿਰ ਕਾਲਜ ਤੂੰ।
ਯਾਰ ਹੱਦ ਆ ਤੁਹਾਡੀ, ਤੁਹਾਡੇ ਕਰਕੇ ਤੇ ਮੈਂ ਕਾਲਜ ਗਈ ਸੀ।
ਅੱਛਾ, ਮੇਰੇ ਕਰਕੇ?
ਹਾਂ, ਤੇਰੇ ਕਰਕੇ ਗਈ ਸੀ ਮੈਂ ਕਾਲਜ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਫਿਰ ਤੇ। ਕੱਲ੍ਹ ਨੂੰ ਕਾਲਜ ਆਏਂਗੀ?
ਹਾਂ ਹਾਂ, ਪੱਕਾ, ਮੈਂ ਕੱਲ੍ਹ ਨੂੰ ਆਉਣਾ ਕਾਲਜ। ਚਲੋ ਠੀਕ ਆ, ਬਾਏ, ਟੇਕ ਕੇਅਰ।
ਵਨ।
ਭੈਣ ਬੈਠੀ ਆ?
ਹਾਂਜੀ।
ਸਿਹਤ ਠੀਕ ਆ? ਕਿੱਦਾਂ ਭੈਣਾ ਸਿਹਤ ਦਾ?
ਠੀਕ ਹੈ ਭੈਣ ਜੀ।
ਨਹੀਂ ਚੰਗਾ ਭੈਣਾ, ਚੱਲ ਵਧੀਆ ਆ, ਦਵਾਈ ਲੈ ਤੇ ਖਾ। ਅੱਗੋਂ ਠੰਡ ਕਿੰਨੀ ਆਉਣ ਡਈ ਆ, ਕਿਤੇ ਨਮੂਨੀਆ ਨਾ ਕਰਾ ਕੇ ਬਹਿ ਜੀ।
ਭੈਣ ਜੀ, ਅੱਗੇ ਨਾਲੋਂ ਕਾਫੀ ਫਰਕ ਵਾ, ਦਵਾਈ ਖਾਧੀ ਆ।
ਚੱਲ ਠੀਕ ਆ, ਮੈਂ ਤਾਂ ਤੁਹਾਡੇ ਵੱਲ ਇੱਕ ਕੰਮ ਆਈ ਸੀ।
ਦੱਸੋ ਭੈਣ ਜੀ, ਕੀ ਕੰਮ ਹੀ ਤੁਹਾਨੂੰ?
ਤੁਸੀਂ ਮਣੀ ਵਾਸਤੇ ਕੋਈ ਮੁੰਡਾ ਵੇਖਿਆ ਜਾਂ ਨਹੀਂ? ਸਾਡੀ ਰਿਸ਼ਤੇਦਾਰੀ 'ਚ ਇੱਕ ਮੁੰਡਾ ਹੈਗਾ ਆ।
ਨਹੀਂ ਆਂਟੀ ਜੀ, ਮੈਂ ਨਹੀਂ ਵਿਆਹ ਕਰਾਉਣਾ ਅਜੇ, ਮੈਂ ਤਾਂ ਪੜ੍ਹਦੀ ਆ ਤੇ ਨਾਲੇ ਮੈਂ ਹੋਰ ਪੜ੍ਹਨਾ ਅੱਗੇ।
ਨਾ ਨਾ ਭੈਣ ਜੀ, ਹਜੇ ਨਹੀਂ ਇਹਦਾ ਰਿਸ਼ਤਾ ਕਰਨਾ, ਹਜੇ ਇਹਨੂੰ ਪੜ੍ਹਾਉਣਾ ਵਾ। ਬੜੀ ਮੁਸ਼ਕਲਾਂ ਨਾਲ ਇਹਦੀ ਐਡਮਿਸ਼ਨ ਕਰਾਈ ਆ, ਪਿਓ ਇਹਦਾ ਤੇ ਮੰਨਦਾ ਨਹੀਂ। ਤੁਸੀਂ ਹੋਰ ਕੋਈ ਕੰਮ ਦੱਸੋ ਜਿਹੜੇ ਕਿ ਤੁਸੀਂ ਕੰਮ ਆਏ ਆ।
ਨਾ ਨਾ, ਮੈਂ ਤਾਂ ਬਸ ਇਹੀ ਕੰਮ ਆਈ ਸੀ।
ਕਰਨਾ ਤੇ ਭੈਣ ਜੀ ਹੈ ਹੀ ਆ ਰਿਸ਼ਤਾ, ਵਧੀਆ ਹੀ ਕਰਾਂਗੇ ਜਦੋਂ ਵੀ ਕੀਤਾ, ਕੱਲੀ ਕੱਲੀ ਧੀ ਆ ਸਾਡੀ।
ਚੱਲ ਠੀਕ ਆ, ਮੈਂ ਤਾਂ ਗੁਰਦੁਆਰਾ ਸਾਹਿਬ ਜਾਣ ਡਈ ਸੀ ਤੇ ਮੈਂ ਜਾਂਦੀ ਜਾਂਦੀ ਤੇਰਾ ਪਤਾ ਲੈ ਹੀ ਚੱਲਦੀ ਆ।
ਹੋਰ ਦੱਸੋ, ਘਰੇ ਸਭ ਠੀਕ ਠਾਕ ਆ?
ਸਾਰੇ ਠੀਕ ਠਾਕ ਆ, ਚੱਲ ਮੈਂ ਚੱਲਦੀ ਆ। ਆਪ ਤਾਂ ਤੂੰ ਗੇੜਾ ਮਾਰਦੀ ਨਹੀਂ ਸਾਡੇ ਘਰੇ।
ਮੰਮੀ, ਆਂਟੀ ਤੇ ਮੈਨੂੰ ਬਹੁਤ ਗੁੱਸਾ ਚੜਦਾ ਆ, ਜਦੋਂ ਮਰਜ਼ੀ ਮੂੰਹ ਚੁੱਕ ਕੇ ਆ ਜਾਂਦੇ ਆ।
ਨਹੀਂ ਫਿਰ ਕੀ ਹੋ ਗਿਆ ਜੇ ਉਹ ਆ ਜਾਂਦੀ ਹੈ ਤੇ ਆਂਢ ਗੁਆਂਢ ਦਾ ਪਤਾ ਕਿੰਨਾ ਸੁੱਖ ਹੁੰਦਾ ਵਾ। ਸਿਆਣੇ ਕਹਿੰਦੇ ਗਲੀ ਦੇ ਕੱਖ ਦੀ ਵੀ ਲੋੜ ਪੈਂਦੀ ਆ। ਰਿਸ਼ਤੇਦਾਰੀ ਤੋਂ ਰਹਿ ਜਾਈਏ, ਆਂਢ ਗੁਆਂਢ ਤੋਂ ਨਹੀਂ ਰਹਿਣਾ ਚਾਹੀਦਾ ਬੰਦੇ ਨੂੰ।
ਮਣੀ, ਆ ਜਾ, ਬਹਿ ਜਾ ਗੱਡੀ 'ਚ, ਮੂਵੀ ਵੇਖਣ ਜਾਂਦੇ ਆ।
ਨਹੀਂ ਨਹੀਂ, ਮੈਂ ਨਹੀਂ ਮੂਵੀ ਵੇਖਣ ਜਾਣਾ, ਜੇ ਕਿਸੇ ਪਿੰਡ ਦੇ ਨੇ ਵੇਖ ਲਿਆ ਨਾ, ਮੇਰਾ ਜਲੂਸ ਨਿਕਲ ਜਾਣਾ ਆ।
ਮਣੀ, ਟੈਨਸ਼ਨ ਨਾ ਲੈਂਦੀ ਮੇਰੇ ਹੁੰਦਿਆਂ, ਮੈਂ ਹੈਗਾ ਨਾ ਤੇਰੇ ਨਾਲ, ਫਿਰ ਗੱਲ ਕਾਹਦੀ ਆ? ਚੱਲ ਆ ਜਾ।
ਹੈਲੋ।
ਮਣੀ, ਕੰਮ ਹੀ ਇੱਕ।
ਹਾਂਜੀ, ਕੀ ਕੰਮ ਸੀ?
ਮੈਨੂੰ ਪੈਸਿਆਂ ਦੀ ਲੋੜ ਹੀ ਤੀਹ ਹਜ਼ਾਰ ਰੁਪਏ ਦੀ।
ਮੇਰੇ ਕੋਲ ਹੈ ਨਹੀਂ ਪੈਸੇ।
ਹੱਲ ਕਰ ਯਾਰ, ਮੈਂ ਕੀ ਕਰਾਂ ਹੁਣ, ਮੈਨੂੰ ਤੇ ਚਾਹੀਦੇ ਆ ਪੈਸੇ।
ਨਾ ਨਾ, ਮੇਰੇ ਕੋਲ ਹੈ ਨਹੀਂ ਪੈਸੇ, ਪੈਸੇ ਤੇ ਮੰਮੀ ਕੋਲ ਹੁੰਦੇ ਆ।
ਮਣੀ, ਬਹੁਤੇ ਨਾਟਕ ਨਾ ਕਰ, ਇੰਨਾ ਟਾਈਮ ਹੈ ਨਹੀਂ ਮੇਰੇ ਤੋਂ।
ਆਹ ਕੀ ਤਰੀਕਾ ਗੱਲ ਕਰਨ ਦਾ?
ਤੂੰ ਨਾ ਮੈਨੂੰ ਤਰੀਕੇ ਨਾਲ ਸਿਖਾ।
ਤੁਹਾਨੂੰ ਕੀ ਆਦੀ ਬੋਲਦੇ ਕਿਵੇਂ ਆ?
ਬਹੁਤਾ ਨਾ ਮੇਰੇ ਸਿਰ ਨਾ ਚੜ, ਪੈਸੇ ਤਾਂ ਤੈਨੂੰ ਦੇਣੇ ਹੀ ਪੈਣੇ ਆ, ਨਹੀਂ ਤਾਂ
ਨਹੀਂ ਤਾਂ ਤੈਨੂੰ ਕੀ ਤੈਨੂੰ?
ਹੁਣ ਤੈਨੂੰ ਵੀ ਸਮਝਾਉਣਾ ਪਊ। ਤੇਰੀਆਂ ਫੋਟੋਆਂ ਆ ਮੇਰੇ ਤੋਂ, ਮੇਰੇ ਕੋਲ ਤਾਂ ਬਸ ਇੱਕੋ ਆਪਸ਼ਨ ਆ ਕਿ ਮੈਂ ਅਪਲੋਡ ਕਰ ਹੀ ਦੇਵਾਂ।
ਤੇਰਾ ਦਿਮਾਗ ਠੀਕ ਆ? ਤੂੰ ਕਹਿਣਾ ਕੀ ਆ ਮੈਨੂੰ?
ਮੇਰੀ ਸੁਣ ਲੈ ਗੱਲ, ਕੱਲ ਤੱਕ ਮੇਰੇ ਪੈਸਿਆਂ ਦਾ ਹੱਲ ਕਰ ਦੇ, ਹੁਣ ਮੈਂ ਫੋਨ ਨਹੀਂ ਕਰਨਾ ਦੂਜੀ ਵਾਰੀ।
ਮੈਂ ਦੱਸਤਾ ਆ, ਮੈਨੂੰ ਬਲੈਕਮੇਲ ਨਾ ਕਰੋ, ਹੋਰ ਮੈਂ ਆਪਣੀ ਕਿਡਨੀ ਕੱਢ ਕੇ ਵੇਚਦਾ ਤੇਰੇ ਪੈਸਿਆਂ ਲਈ?
ਮੇਰੇ ਲਈ ਭਾਵੇਂ ਅੱਖਾਂ ਦਾਨ ਕਰ, ਜੋ ਮਰਜ਼ੀ ਕਰ, ਕੱਲ ਤੱਕ ਪੈਸਿਆਂ ਦਾ ਪ੍ਰਬੰਧ ਕਰ ਦੇ।
ਸਹਿਜ, ਮਜ਼ਾਕ ਨਾ ਕਰ, ਤੂੰ ਤੇ ਇੰਨਾ ਅਮੀਰ ਆ, ਤੈਨੂੰ ਕੀ ਪੈਸਿਆਂ ਦੀ ਲੋੜ ਪੈ ਗਈ?
ਮੈਂ ਤੇਰੀ ਰਾਏ ਨਹੀਂ ਮੰਗੀ, ਤੇ ਕੱਲ ਨੂੰ ਮਿਲਦੇ ਆ।
Hello hello hello, phone ਕੱਟਤਾ ਆ।
ਮੈਂ ਕੀ ਕਰਾਂ ਹੁਣ? ਸਹਿਜ ਵੀ ਹਰਾਮੀ ਨਿਕਲਿਆ। ਮੇਰੇ ਕੋਲ ਤੇ ਰੁਪਈਆ ਨਹੀਂ, ਤੀਹ ਹਜ਼ਾਰ ਮੈਂ ਕਿੱਥੋਂ ਦੇਵਾਂ? ਚੱਲ ਪੈਸੇ ਤੇ ਮਿਲੇ ਨੀ, ਆਹੋ ਸਹੀ, ਇਹੋ ਦੇ ਦੂੰਗੀ ਕੱਲ੍ਹ ਸਹਿਜ ਨੂੰ।
ਚੱਲੀ ਆ?
ਹਾਂਜੀ।
ਨਹੀਂ, ਨਹਾਉਣ ਧੋਣ ਦਾ ਪਤਾ ਨਹੀਂ ਤੇ ਹਾਂ ਮੂੰਹ ਹੱਥ ਧੋ ਕੇ ਸੁਰਖੀ ਲਾ ਲਈ ਆ।
ਮੰਮੀ ਤਾਂ ਲਾਈ ਆ ਕਿਉਂਕਿ ਅੱਜ ਕਾਲਜ ਫੰਕਸ਼ਨ ਆ ਨਾ।
ਜੇ ਪੜ੍ਹਨਾ ਨਾ ਬੰਦਿਆਂ ਵਾਂਗੂ ਪੜ੍ਹ, ਹੱਟ ਟਸ਼ਨ ਜੇ ਕਰਕੇ ਨਾ ਜਾਇਆ ਕਰ ਕਾਲਜ। ਕੋਈ ਕੰਮ ਕਰ ਤੇ ਕਰਾ ਦਿਆ ਕਰ, ਸਖਤ ਤਿਆਰ ਹੋ ਕੇ ਬਹਿ ਜਾਨੀ ਆ।
ਮੰਮੀ ਆ ਕੇ ਕਰਾ ਦੂੰਗੀ, ਮੈਂ ਲੇਟ ਹੋਣ ਡਈ, ਹੁਣ ਮੈਂ ਚੱਲੀ ਆ।
ਬਸ ਤੇਰਾ ਤੇ ਆਹੋ ਕੁਛ ਰਹਿੰਦਾ ਵਾ, ਕਦੀ ਨਾ ਆਖੇ ਲੱਗਿਆ ਕਰ।
ਕਿੱਦਾਂ ਬਣੀ?
ਤੂੰ ਚੰਗਾ ਨਹੀਂ ਕੀਤਾ।
ਹਾਂ, ਫਿਰ ਕਿੱਦਾਂ ਲੱਗਾ ਸਰਪ੍ਰਾਈਜ਼? ਕੀਤਾ ਪ੍ਰਬੰਧ ਫਿਰ?
ਆ ਤੇਰੇ ਲਈ ਨਾ ਮੰਮੀ ਦੀ ਰਿੰਗ ਚੋਰੀ ਕੀਤੀ ਆ। ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਚੋਰੀ ਮੈਂ ਕੀਤੀ ਆ ਤੇ ਮੈਂ ਨਹੀਂ ਬਚਦੀ। ਮੇਰੇ ਮੇਰੇ ਕੋਲ ਆਹੀ ਆ, ਹੋਰ ਮੇਰੇ ਕੋਲ ਕੁਛ ਨਹੀਂ ਹੈਗਾ। ਸਹਿਜ, ਮੇਰੀਆਂ ਫੋਟੋਆਂ ਡਿਲੀਟ ਕਰ ਦਿਓ ਪਲੀਜ਼, ਤੇ ਨਾਲੇ ਆ ਚੱਕ ਆਪਣਾ ਫੋਨ, ਮੈਨੂੰ ਫੋਨ ਨਾ ਕਰੀ, ਮੈਂ ਕਾਲਜ ਜਾਣਾ ਆ।
ਉਹ ਫਾਖਲਾ, ਤੈਨੂੰ ਜ਼ਰੂਰਤ ਪੈ ਜਾਣੀ ਆ, ਨਹੀਂ ਤਾਂ ਮੈਨੂੰ ਤੇ ਪੈਣੀ ਆ। ਚੰਗਾ। ਇਧਰ ਨੂੰ ਵੇ ਸਾਈਡ ਨੂੰ ਇਦਾਂ।
ਕੀ ਗੱਲ ਐਡੀ ਛੇਤੀ ਆ ਗਈ?
ਮੰਮੀ ਅੱਜ ਛੁੱਟੀ ਸੀ।
ਪਹਿਲਾਂ ਨਹੀਂ ਪਤਾ ਵੀ ਅੱਜ ਛੁੱਟੀ ਆ? ਐਵੇਂ ਕਿਰਾਏ ਫੂਕਦੀ ਫਿਰਦੀ ਆ।
ਮੰਮੀ ਮੈਨੂੰ ਕਿਹੜਾ ਪਤਾ ਸੀ ਕਿ ਛੁੱਟੀ ਅੱਜ।
ਚੱਲ ਹੁਣ ਬਹਿ ਨਾ, ਕੰਮ ਧੰਦਾ ਕਰ ਲਾ ਕੋਈ।
ਕਰ ਲੈਨੀ ਆ, ਵਿਹਲੀ ਥੋੜੀ ਮੈਂ।
ਨਹੀਂ, ਤੈਨੂੰ ਪਹਿਲਾਂ ਨਹੀਂ ਪਤਾ ਲੱਗਦਾ? ਬਿਨਾਂ ਨਹਾਤੇ ਕੱਪੜੇ ਪਾ ਕੇ ਚੱਲ ਗਈ।
ਮੰਮੀ ਸਵੇਰੇ ਸਵੇਰੇ ਠੰਡ ਕਿੰਨੀ ਹੁੰਦੀ ਆ ਤੇ ਮੇਰਾ ਨਹਾਉਣ ਨੂੰ ਜੀ ਨਹੀਂ ਕਰਦਾ ਸਵੇਰੇ ਸਵੇਰੇ।
ਚੱਲ ਹੁਣ ਬੈਠੀ ਗੱਪਾਂ ਨਾ ਵੱਢੀ ਜਾ, ਉੱਠ ਕੇ ਤੇ ਕੋਈ ਕੰਮ ਧੰਦਾ ਵੀ ਕਰ ਲਾ।
ਮੈਨੂੰ ਸਹਿਜ ਤੋਂ ਇਹ ਉਮੀਦ ਨਹੀਂ ਸੀ। ਮੇਰਾ ਤਾਂ ਸੋਚ ਸੋਚ ਕੇ ਦਿਮਾਗ ਖਰਾਬ ਹੋਣ ਡਿਆ ਆ, ਜੇ ਮੰਮੀ ਨੇ ਸ਼ਾਮ ਨੂੰ ਅਲਮਾਰੀ ਖੋਲ੍ਹ ਲਈ। ਪਰ ਮੈਂ ਕਿਹੜਾ ਮੰਨਣਾ ਆ, ਪਤਾ ਕਿੱਦਾਂ ਲੱਗੂਗਾ।
ਮਨੀ ਪੁੱਤ, ਕਾਲਜ ਤੂੰ ਕੱਲੀ ਜਾਂਦੀ ਹੁਣ?
ਹਾਂਜੀ। ਡੈਡੀ ਉਹ ਮੈਂ ਉਹਨੇ ਕੀ ਦੱਸਣਾ ਵਾ, ਉਹ ਕੁੜੀ ਮੈਨੂੰ ਕੋਈ ਸਿਆਣੀ ਜੀ ਨਹੀਂ ਲੱਗਦੀ। ਮੈਂ ਕਿਹਾ ਤੂੰ ਕੱਲੀ ਚੱਲ ਜਾ ਕਰ।
ਪਰ ਉਹ ਕੁੜੀ ਤੇ ਮੈਨੂੰ ਬਹੁਤ ਸਿਆਣੀ ਲੱਗਦੀ ਆ।
ਤੁਹਾਨੂੰ ਕੀ ਪਤਾ ਬਾਹਰ ਨਿਆਣੇ ਕੀ ਕਰਦੇ ਫਿਰਦੇ ਆ।
ਉਹ ਐਵੇਂ ਧੀਆਂ ਧਿਆਣੀਆਂ ਬਾਰੇ ਐਵੇਂ ਨਹੀਂ ਬੋਲੀਦਾ ਹੋਈਦਾ।
ਮੈਂ ਕਹਤਾ ਹੁਣ ਮਨੀ ਨੂੰ ਵੀ ਤੂੰ ਕੱਲੀ ਜਾਇਆ ਕਰ, ਤੈਨੂੰ ਕਿਹੜਾ ਕਿਸੇ ਦਾ ਡਰ ਮਾਰਿਆ ਵਾ।
ਮੰਮੀ, ਤੁਸੀਂ ਠੀਕ ਕਿਹਾ ਆ, ਹੈ ਨਹੀਂ ਉਹ ਮਾਸਾ ਵੀ ਸਿਆਣੀ।
ਉਹ ਚਲੋ ਠੀਕ ਆ, ਤੁਹਾਡੀ ਮਰਜ਼ੀ ਆ। ਤੂੰ ਇਹ ਦੱਸ ਪੁੱਤ, ਤੇਰੀ ਪੜ੍ਹਾਈ ਕਿਦਾਂ ਚੱਲਦੀ ਆ?
ਡੈਡੀ ਜੀ, ਪੜ੍ਹਾਈ ਤਾਂ ਬਹੁਤ ਵਧੀਆ ਹੁੰਦੀ ਆ।
ਉਹ ਪੁੱਤ, ਮੈਂ ਤਾਂ ਤੈਨੂੰ ਤਾਂ ਪੁੱਛਿਆ ਸੀ, ਮੈਂ ਗਾਰਲੀ ਮੋਟਰ ਤੇ ਡਿਆ ਹਾਂ ਪਾਣੀ ਲਾਉਣ ਤੇ ਉਹ ਕੱਲੀ ਤੁਰੀ ਆਉਂਦੀ ਸੀ ਕਾਲਜ ਤੋਂ।
ਨਹੀਂ, ਅੱਜ ਤੇ ਛੁੱਟੀ ਸੀ, ਤੇ ਉਹ ਕੀ ਕਰਦੀ ਫਿਰਦੀ ਸੀ ਉੱਥੇ?
ਡੈਡੀ ਜੀ, ਉਹ ਤੇ ਕਾਲਜ ਦਾ ਬਹਾਨਾ ਮਾਰ ਕੇ ਤੇ ਐਵੇਂ ਤੁਰੀ ਫਿਰਦੀ ਆ।
ਉਹ ਚੱਲ ਪੁੱਤ, ਆਪਾਂ ਕੀ ਲੈਣਾ ਵਾ, ਤੂੰ ਸਿਆਣੀ ਬਣ ਕੇ ਰਿਹਾ ਕਰ।
ਪੁੱਤ ਮਨੀ, ਆਪਣੇ ਪਿਓ ਨੂੰ ਰੋਟੀ ਫੜਾ ਦੇ ਤੇ ਮੈਂ ਪਾਠ ਕਰ ਲਾਂ।
ਠੀਕ ਆ ਮੰਮੀ।
ਮਨੀ ਪੁੱਤ, ਤੇਰੇ ਪੇਪਰ ਕਦੋਂ ਹੋਣੇ ਆ?
ਪਤਾ ਨਹੀਂ ਡੈਡੀ ਜੀ, ਅਜੇ ਡੇਟ ਸ਼ੀਟ ਨਹੀਂ ਆਈ ਹੈਗੀ।
ਚੱਲ ਪੁੱਤ, ਹੁਣ ਪੜ੍ਹਾਈ ਨਾ ਮਨ ਲਾ ਕੇ ਕਰੀ, ਵਧੀਆ ਵਧੀਆ ਪੇਪਰ ਦੇਈਂ।
ਠੀਕ ਆ ਡੈਡੀ ਜੀ, ਮੈਂ ਪੜ੍ਹਨ ਲੱਗੀ ਆ।
ਮਨੀ ਦੇ ਡੈਡੀ, ਮਨੀ ਦੇ ਡੈਡੀ, ਉਰੇ ਆਇਓ।
ਹਾਂ, ਉਹ ਕੀ ਹੋ ਗਿਆ? ਉਹ ਕੀ ਹੋ ਗਿਆ ਵਾ? ਕੀ ਰੌਲਾ ਪਾਇਆ ਤੂੰ?
ਹਾਏ, ਮੈਂ ਇੱਥੇ ਛਾਪ ਰੱਖੀ, ਲੱਭਣ ਨਹੀਂ ਡਈ।
ਉਹ ਇੱਥੇ ਕਿਤੇ ਨਹੀਂ, ਧਿਆਨ ਨਾਲ ਵੇਖ।
ਹਾਏ, ਮੈਂ ਤਾਂ ਸਾਰਾ ਕੁਝ ਫੋਲ ਲਿਆ ਵਾ।
ਉਹ ਧਿਆਨ ਨਾਲ ਵੇਖ, ਪਰਸ 'ਚ ਹੀ ਹੋਣੀ ਆ। ਛਾਪ ਦੇ ਕਿਹੜੇ ਪੈਰ ਲੱਗਣੇ, ਤੁਰ ਕੇ ਚੱਲ ਜਾਣਾ ਸੀ ਕਿਤੇ ਉਹਨੇ।
ਉਹ ਬਾਬਾ, ਮੈਂ ਸਾਰਾ ਪਰਸ ਫੋਲ ਮਾਰਿਆ, ਮੈਨੂੰ ਤਾਂ ਕਿਤੇ ਲੱਭੀ ਨਹੀਂ, ਤੁਸੀਂ ਵੇਖ ਲਓ। ਨੀ ਮਨੀ, ਨੀ ਮਣੀ।
ਹਾਂਜੀ ਮੰਮੀ, ਦੱਸੋ।
ਨੀ ਮੇਰੀ ਛਾਪ ਨਹੀਂ ਲੱਭਣ ਡਈ, ਤੂੰ ਕਿਤੇ ਵੇਖੀ ਆ?
ਮੈਨੂੰ ਕੀ ਪਤਾ ਮੰਮੀ, ਇੱਥੇ ਹੀ ਤੇ ਰੱਖੀ ਸੀ।
ਚੱਲ ਫੇਰ ਲੱਭ ਕੇ ਦੇ, ਚੱਲ।
ਇੱਥੇ ਹੀ ਹੋਣੀ ਮੰਮੀ, ਤੁਸੀਂ ਵੀ ਰੌਲਾ।
ਉਹ ਇੱਥੇ ਤੇ ਵੇਖ ਲਈ ਦੋ ਵਾਰੀ, ਇੱਥੇ ਤੇ ਹੈ ਨੀ ਗੀ।
ਨੀ ਜੇ ਮੈਂ ਪਰਸ 'ਚ ਰੱਖੀ ਤੇ ਪਰਸ 'ਚ ਹੀ ਹੋਣੀ ਚਾਹੀਦੀ, ਇਹਦੇ ਵਿੱਚ ਕਿੱਥੋਂ ਆ ਗਈ? ਉਹ ਸੂਈ ਤੇ ਨਹੀਂ ਗਈ ਵੀ ਜਿਹੜੀ ਛੁਪਣ ਹੋ ਗਈ ਆ। ਇੱਥੇ ਮੈਨੂੰ ਲੱਭ ਕੇ ਦੇ ਜਿੱਥੇ ਵੀ ਹੈਗੀ ਆ। ਨੀ ਪਖੰਡ ਜੇ ਨਾ ਕਰ, ਚੱਜ ਨਾਲ ਲੱਭ।
ਮੰਮੀ, ਵੇਖੀ ਤੇ ਜਾਨੀ ਆ, ਚੀਜ਼ ਤੁਹਾਡੇ ਕੋਲ ਆਪਣੀ ਪਹਿਲਾਂ ਸੰਭਾਲ ਕੇ ਰੱਖੀ ਜਾਂਦੀ।
ਨੀ ਭੈਣਾ, ਮੈਂ ਤਾਂ ਸਾਂਭ ਕੇ ਰੱਖੀ ਆ।
ਮੰਮੀ, ਜੇ ਤੁਸੀਂ ਸਾਂਭ ਕੇ ਰੱਖੀ ਆ ਨਾ, ਫਿਰ ਕਿਤੇ ਚੋਰੀ ਤਾਂ ਨਹੀਂ ਹੋ ਗਈ?
ਨੀ ਸਾਡੇ ਘਰ ਕਿਹੜਾ ਕੋਈ ਆਉਂਦਾ ਵਾ ਜਿਹਨੇ ਚੁੱਕਣੀ ਆ?
ਮੰਮੀ, ਇੱਕ ਗੱਲ ਕਵਾਂ, ਮੈਨੂੰ ਤੇ ਗਵਾਂਢਣ ਆਂਟੀ ਤੇ ਸ਼ੱਕ ਹੀ।
ਨੀ ਉਹ ਤੇ ਪੰਜ ਦਸ ਮਿੰਟ ਆਉਂਦੀ ਆ।
ਮੰਮੀ, ਉਹ ਤਾਂ ਰੋਜ਼ ਆਉਂਦੀ ਬਹਾਨੇ ਨਾਲ, ਮੈਨੂੰ ਤੇ ਉਹਦੇ ਤੇ ਸ਼ੱਕ ਆ।
ਨੀ ਮੈਂ ਤੇ ਪੈਸੇ ਜੋੜ ਜੋੜ ਕੇ ਮਸਾਂ ਛਾਪ ਬਣਾਈ, ਪਤਾ ਨੀ ਕਿਹਦਾ ਬੇੜਾ ਬਹਿ ਗਿਆ ਜਿਹਨੇ ਮੇਰੀ ਛਾਪ ਕੱਢ ਲਈ।
ਉਹ ਬਿਨਾਂ ਵੇਖੇ ਕਿਸੇ ਵੇਲੇ ਉਂਗਲ ਨਹੀਂ ਕਰੀਦੀ। ਜੇ ਕਿਸੇ ਵੇਲੇ ਇੱਕ ਉਂਗਲ ਕਰੀਏ ਨਾ ਤੇ ਤਿੰਨ ਉਂਗਲਾਂ ਸਾਡੇ ਵੱਲ ਹੁੰਦੀਆਂ ਵਾ। ਧਿਆਨ ਨਾਲ ਵੇਖੋ, ਇੱਥੇ ਕਿਤੇ ਹੋਣੀ ਆ।
ਕਦੋਂ ਦੀ ਤੇ ਲੱਭੀ ਜਾਨੀ ਆ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਵਾ।
ਉਹ ਕੱਪੜਿਆਂ ਦੇ ਤਹਿਵਾਂ 'ਚ ਵੇਖ ਲਾ, ਕਿਤੇ ਉਹਨਾਂ ਦੇ ਵਿੱਚ ਵੀ ਚਨਾਈ ਹੋਵੇ।
ਮੰਮੀ, ਕੀ ਪਤਾ ਤੁਸੀਂ ਇੱਧਰ ਉੱਧਰ ਰੱਖੀ ਹੋਵੇ, ਪਰ ਤੁਸੀਂ ਚੀਜ਼ ਰੱਖ ਕੇ ਭੁੱਲਦੇ ਤੇ ਨਹੀਂ ਆ। ਮੈਨੂੰ ਨਾ ਗਵਾਂਢਣ ਦਾ ਕੰਮ ਲੱਗਦਾ ਆ।
ਉਹ ਕਿਉਂ ਟੈਨਸ਼ਨ ਲਈ ਆ, ਇੱਥੇ ਕਿਤੇ ਹੋਣੀ ਆ, ਲੱਭ ਜੂਗੀ। ਹੁਣ ਤੀਹ ਹਜ਼ਾਰ ਦੀ ਛਾਪ ਦੇ ਹਾਰਟ ਅਟੈਕ ਨਾ ਕਰਾ ਲਈ।
ਹਾਰਟ ਫੇਲ ਤੇ ਮੇਰਾ ਹੀ ਹੋਣਾ ਵਾ ਨਾ, ਤੁਹਾਡਾ ਨਹੀਂ ਹੋਣਾ, ਕਿਉਂਕਿ ਰੁਪਈਆ ਰੁਪਈਆ ਜੋੜ ਕੇ ਮੈਂ ਛਾਪ ਬਣਾਈ ਸੀ। ਜੇ ਤੁਸੀਂ ਬਣਾ ਕੇ ਦਿੱਤੀ ਹੁੰਦੀ ਨਾ, ਤੁਹਾਨੂੰ ਪਤਾ ਲੱਗਦਾ। ਮੈਨੂੰ ਫ੍ਰੀ ਦੀਆਂ ਸਲਾਹਾਂ ਨਾ ਦਿਆ ਕਰੋ।
ਮੰਮੀ, ਤੁਸੀਂ ਆਪਸ ਵਿੱਚ ਕਿਉਂ ਲੜਦੇ ਆ? ਇਹ ਤਾਂ ਮੈਨੂੰ ਗਵਾਂਢਣ ਦੇ ਕੰਮ ਲੱਗਦੇ ਆ। ਸਾਰਾ ਦਿਨ ਤੇ ਇੱਥੇ ਤੁਰੀ ਫਿਰਦੀ ਰਹਿੰਦੀ ਆ, ਉਹਦੇ ਹੀ ਕੰਮ ਆ ਇਹ, ਆਪਣੇ ਘਰੇ ਤਾਂ ਟਿਕਦੀ ਨਹੀਂ ਹੈਗੀ।
ਉਹ ਐਵੇਂ ਫਿਕਰ ਨਾ ਕਰ, ਦਿਮਾਗ ਤੇ ਥੋੜਾ ਜਿਹਾ ਜ਼ੋਰ ਪਾ, ਸ਼ਾਇਦ ਚੇਤਾ ਆ ਹੀ ਜਾਵੇ ਤੈਨੂੰ।
ਅੱਜ ਤੇ ਮੰਮੀ ਨੇ ਮੇਰੇ ਤੇ ਯਕੀਨ ਕਰ ਲਿਆ ਆ, ਹੁਣ ਪਤਾ ਨਹੀਂ ਅੱਗੇ ਕੀ ਬਣਨਾ ਆ।
ਮਣੀ ਪੁੱਤ, ਜਾ ਆਪਣੀ ਮਾਂ ਲਾਗੇ ਬਹਿ ਜਾ ਕੇ ਉਹਨਾਂ ਗੱਲਾਂ ਬਾਤਾਂ ਕਰ, ਉਹਦਾ ਮਨ ਕਿਤੇ ਹੋਰ ਥਾਂ ਲਾ, ਐਵੇਂ ਸੋਚਾਂ ਸੋਚੀ ਜਾਂਦੀ ਆ ਹੁਣ।
ਹਾਂਜੀ ਡੈਡੀ ਜੀ। ਠੀਕ ਆ ਡੈਡੀ ਜੀ। ਮੰਮੀ, ਕਿਉਂ ਟੈਨਸ਼ਨ ਲਈ ਜਾਂਦੇ ਆ? ਛੱਡੋ, ਐਵੇਂ ਫਿਕਰਾਂ 'ਚ ਪਏ ਆ। ਪੈਸੇ ਦੀ ਕਿਹੜੀ ਗੱਲ ਆ, ਹੱਥਾਂ ਦੀ ਮੈਲ ਆ।
ਮਨੀ, ਮੇਰਾ ਸਿਰ ਬੜਾ ਦੁਖਣ ਡਿਆ, ਜਾ ਮੈਨੂੰ ਦਵਾਈ ਲਿਆ ਕੇ ਦੇ।
ਮੈਂ ਤੇ ਮੰਮੀ ਨੂੰ ਟੈਨਸ਼ਨ 'ਚ ਹੀ ਪਾਤਾ ਆ।
ਆਂਟੀ, ਮਣੀ ਕਿੱਥੇ ਆ?
ਆਂਟੀ, ਠੀਕ ਆ ਤੁਸੀਂ?
ਤੂੰ ਕੀ ਕਰਨ ਆਈ ਹੈ?
ਮੈਂ ਤਾਂ ਆਂਟੀ ਮਣੀ ਨੂੰ ਸੁਨੇਹਾ ਦੇਣਾ ਸੀ, ਸਰ ਨੇ ਕਿਹਾ ਸੀ ਕਾਲਜ ਤੋਂ।
ਨਹੀਂ, ਤੇਰੇ ਤੇ ਸੁਨਾਹ ਹੀ ਨਹੀਂ ਪੂਰੇ ਹੁੰਦੇ।
ਆਂਟੀ, ਮਣੀ ਦੀ ਪ੍ਰੈਕਟੀਕਲ ਫੀਸ ਰਹਿੰਦੀ ਸੀ ਤੇ ਸਰ ਨੇ ਕਿਹਾ ਸੀ ਤੇ ਕੱਲ ਲਾਸਟ ਡੇਟ ਆ, ਜਾ ਕੇ ਭਰ ਆਇਓ।
ਨਹੀਂ, ਅੱਜ ਤੇ ਛੁੱਟੀ ਸੀ, ਤੈਨੂੰ ਕਿਹੜੇ ਕੰਜਰ ਨੇ ਸੁਨਾ ਦੇ ਦਿੱਤਾ?
ਨਹੀਂ, ਤੂੰ ਸਾਡੇ ਘਰ ਕੀ ਕਰਨ ਆਈ ਆ? ਮੈਂ ਤੈਨੂੰ ਕਿਹਾ ਸੀ ਨਾ ਸਾਡੇ ਘਰੇ ਨਾ ਆਈ।
ਮੈਨੂੰ ਕੋਈ ਸ਼ੌਂਕ ਨਹੀਂ ਪਿਆ ਤੁਹਾਡੇ ਘਰ ਆਉਂਦਾ, ਮੈਨੂੰ ਸਰ ਨੇ ਕਿਹਾ ਸੀ, ਮੈਂ ਤਾਂ ਆਈ ਸੀ।
ਤੈਨੂੰ ਬੜੇ ਸੁਣਾ ਦਿੰਦਾ ਸਰ, ਮੈਂ ਤੈਨੂੰ ਕਿੰਨੀ ਵਾਰ ਕਿਹਾ ਆ ਮੇਰੀ ਲਾਈਫ 'ਚ ਨਾ ਬੋਲਿਆ ਕਰ।
ਮੈਨੂੰ ਸਰ ਨੇ ਸੁਨੇਹਾ ਦੇਣ ਨੂੰ ਕਿਹਾ ਸੀ ਤੇ ਮੈਂ ਤੁਹਾਨੂੰ ਕਹਿ ਤਾ, ਤੈਨੂੰ ਤੇ ਭੋਰਾ ਬੋਲਣ ਦੀ ਵੀ ਅਕਲ ਹੈ ਨਹੀਂਗੀ।
ਆਹੋ, ਤੈਨੂੰ ਤਾਂ ਜਿੱਦਾਂ ਬੜੀ ਅਕਲ ਆ।
ਪਹਿਲਾਂ ਤਾਂ ਮੈਂ ਬੋਲੀ ਨਹੀਂ ਸੀ, ਹੁਣ ਦੱਸੂ ਮੈਂ ਸਾਰਾ ਕੁਝ ਤੇਰੇ ਘਰੇ ਸੱਚ।